ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਪ੍ਰਿੰਟ ਸੂਟ ਦੇ ਉੱਤੇ ਡਿਜ਼ਾਈਨ ਪਾਉਣ ਬਾਰੇ ਤੁਹਾਨੂੰ ਦੱਸਾਂਗੇ ਜੀ। ਪ੍ਰਿੰਟ ਸੂਟ ਨੂੰ ਆਪਾਂ ਡਿਜ਼ਾਈਨ ਪਾ ਕੇ ਬਹੁਤ ਹੈਵੀ ਬਣਾ ਸਕਦੇ ਹਾਂ ਜੀ। ਅੱਜ ਤੁਹਾਨੂੰ ਦੱਸਾਂਗੇ ਜੀ ਆਪਾਂ। ਇਸ ਤਰ੍ਹਾਂ ਜੀ ਮੈਂ ਪੇਸਟਿੰਗ ਲਗਾ ਲਈ ਹੈ ਜੀ ਕੱਪੜੇ ਤੇ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਜੀ ਨੈਕ ਨੂੰ ਬਣਾ ਲਿਆ ਏ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਜੀ ਪੱਟੀਆਂ ਤਿਆਰ ਕਰ ਲਈਆਂ ਜੀ, ਲਗਾ ਕੇ ਪੱਟੀਆਂ ਨੂੰ ਆਪਾਂ ਫਿਰ ਜਿਹਨਾਂ ਦੇ ਉੱਪਰ ਆਪਾਂ ਇਸ ਤਰ੍ਹਾਂ ਲੈਸ ਕਰ ਦੇਣੀ ਹੈਗੀ ਅਟੈਚ। ਇਸ ਤਰ੍ਹਾਂ ਜੀ ਆਪਾਂ ਇਹ ਨੈਕ ਤਿਆਰ ਕਰ ਲਿਆ ਜੀ। ਮੈਂ ਸੱਤ ਗਲਾ ਰੱਖੂੰਗੀ ਜੀ, ਸੱਤ ਤੱਕ ਆਪਾਂ ਨਿਸ਼ਾਨੀ ਲਾ ਕੇ ਜੀ ਫਿਰ ਆਪਾਂ ਇਹਦੇ ਵਿੱਚ ਕੱਪੜੇ ਨੂੰ ਇਸ ਤਰ੍ਹਾਂ ਜੀ ਫੋਲਡ ਕਰਕੇ ਇਹਦੇ ਵਿੱਚ ਪੰਡੈਕਸ ਪਾ ਕੇ ਤੇ ਆਪਾਂ ਇਹਨੂੰ ਨੀਚੇ ਲਗਾ ਦਾਂਗੇ ਜੀ। ਜੇ ਤੁਸੀਂ ਪਲੇਨ ਲਗਾਉਣਾ ਤਾਂ ਪਲੇਨ ਵੀ ਲਗਾ ਸਕਦੇ ਹੋ ਜੀ, ਕੋਈ ਵੀ ਡਿਜ਼ਾਈਨ ਬਣਾ ਕੇ ਤੁਸੀਂ ਨੀਚੇ ਲਗਾ ਸਕਦੇ ਹੋ ਤੇ ਆਪਣਾ ਨੈਕ ਆ ਜਿਹੜਾ ਉਹ ਬਹੁਤ ਸਫਾਈ ਦੇ ਨਾਲ ਤੇ ਬਹੁਤ ਸੋਹਣਾ ਤੇ ਹੋ ਕੇ ਤਿਆਰ ਹੋ ਜਾਊਗਾ ਜੀ। ਆਪਾਂ ਇਹਦੇ ਉੱਪਰ ਬਟਨ ਵੀ ਲਾ ਦਾਂਗੇ ਜੀ। ਇਸ ਤਰ੍ਹਾਂ ਜੀ ਆਪਣਾ ਨੈਕ ਤਿਆਰ ਹੋ ਗਿਆ। ਫਿਰ ਆਪਾਂ ਜੀ ਇਸ ਤਰ੍ਹਾਂ ਲੈਸ ਲਗਾ ਦਾਂਗੇ। ਇਹ ਆਪਾਂ ਜੀ ਛੇ ਛੇ ਇੰਚ ਦਾ ਸੈਂਟਰ ਛੱਡ ਕੇ ਇਸ ਤਰ੍ਹਾਂ ਆਪਾਂ ਕਲੀਆਂ ਦੀ ਤਰ੍ਹਾਂ ਲੈਸ ਲਗਾ ਦਾਂਗੇ ਜੀ। ਇਸ ਤਰ੍ਹਾਂ ਆਪਾਂ ਲੈਸ ਲਗਾ ਦਿੱਤੀ ਹੈ। ਹੁਣ ਆਪਾਂ ਬਾਜੂ ਦਾ ਡਿਜ਼ਾਈਨ ਬਣਾਵਾਂਗੇ ਜੀ, ਉਹ ਵੀ ਆਪਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦੀ ਵੀ ਪੇਸਟਿੰਗ ਕਰ ਲਈ ਸੀਗੀ ਜੀ। ਇਸ ਤਰ੍ਹਾਂ ਆਪਾਂ ਬਾਜੂ ਦੇ ਉੱਪਰ ਅਟੈਚ ਕਰਤਾ ਇਹਨੂੰ ਸੈਂਟਰ ਕਰਕੇ ਜੀ। ਇਸ ਤਰ੍ਹਾਂ ਅਟੈਚ ਕਰਕੇ ਇਹਦੇ ਵਿੱਚ ਆਪਾਂ ਜੀ ਇਸ ਤਰ੍ਹਾਂ ਪੱਟੀ ਬਣਾ ਕੇ ਇੱਕ ਤੇ ਉਹਦੇ ਵਿੱਚ ਆਪਾਂ ਲੁਪਸ ਲਾ ਦਿੱਤੇ ਸੀਗੇ ਜੀ। ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇੱਕੋ ਜਿਹੇ ਸਾਈਜ਼ ਦੇ ਕੱਟ ਕੇ ਜੀ ਆਪਾਂ ਅਟੈਚ ਕਰਕੇ ਫਿਰ ਇਹਨਾਂ ਦੇ ਉੱਪਰ ਆਪਾਂ ਬਟਨ ਲਗਾਤੇ ਸੀਗੇ। ਇਹ ਆਪਣਾ ਬਾਜੂ ਡਿਜ਼ਾਈਨ ਆ ਜਿਹੜਾ ਇਹ ਵੀ ਬਣ ਕੇ ਤਿਆਰ ਹੋ ਗਿਆ। ਦੇਖੋ ਜੀ ਕਿੰਨੀ ਸਫਾਈ ਦੇ ਨਾਲ ਕਿੰਨਾ ਵਧੀਆ ਬਣ ਗਿਆ ਲੈਸ ਲਗਾ ਕੇ। ਇਸ ਤਰ੍ਹਾਂ ਜੀ ਆਪਾਂ ਲੈਸ ਲਗਾ ਕੇ ਕੋਈ ਵੀ ਸੂਟ ਤਿਆਰ ਕਰ ਸਕਦੇ ਹਾਂ ਜੀ। ਬਸ ਇੱਕ ਆਪਾਂ ਨੂੰ ਆਈਡੀਆ ਆਉਣਾ ਚਾਹੀਦਾ ਤੇ ਸੂਟ ਤਾਂ ਜਿੰਨੇ ਮਰਜ਼ੀ ਤਰ੍ਹਾਂ ਦੇ ਡਿਜ਼ਾਈਨ ਪਾ ਪਾ ਕੇ ਤਿਆਰ ਕਰ ਲਓ। ਹਾਂਜੀ, ਦੇਖੋ ਆਪਣਾ ਹੁਣ ਇਹ ਬਾਜੂ ਡਿਜ਼ਾਈਨ ਰੈਡੀ ਹੋ ਗਿਆ ਹੈ। ਇਸ ਤਰ੍ਹਾਂ ਆਪਾਂ ਬਟਨ ਲਗਾ ਦੇਣੇ ਆ ਜੀ ਇਹਦੇ ਉੱਪਰ। ਆ ਦੇਖੋ ਜੀ ਆਪਣਾ ਬਾਜੂ ਡਿਜ਼ਾਈਨ। ਹਾਂਜੀ, ਹੁਣ ਇਹ ਆਪਣਾ ਸਾਰਾ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਏ। ਆ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਏ। ਦੇਖੋ ਕਿੰਨਾ ਹੈਵੀ ਬਣ ਗਿਆ ਇਹ ਸੂਟ। ਇਸ ਤਰ੍ਹਾਂ ਜੀ ਆਪਾਂ ਚਾਰ ਪੰਜ ਸੌ ਦੇ ਸੂਟ ਲੈ ਕੇ ਤੇ ਜੀ ਆਪਾਂ ਇਸ ਤਰ੍ਹਾਂ ਤਿਆਰ ਕਰ ਸਕਦੇ ਹਾਂ ਘਰੇ ਆਪਾਂ। ਹਾਂਜੀ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਚੋਇਸ, ਬਹੁਤ ਜ਼ਿਆਦਾ ਡਿਮਾਂਡ ਆ ਗਈ ਹੈ ਜੀ। ਕਸਟਮਰ ਆਪਣੇ ਕੋਲ ਇਸ ਤਰ੍ਹਾਂ ਦੇ ਹੀ ਸੂਟ ਲੈ ਕੇ ਆਉਂਦੇ ਆ ਤੇ ਇਸ ਤਰ੍ਹਾਂ ਦੀਆਂ ਬਾਜ਼ਾਰ ਦੇ ਵਿੱਚ ਲੈਸਾਂ ਵੀ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਲੈਸਾਂ ਆਪਾਂ ਨੂੰ ਮਿਲ ਜਾਂਦੀਆਂ। ਇਸ ਤਰ੍ਹਾਂ ਦੀਆਂ ਆਪਾਂ ਲੈਸਾਂ ਲਗਾ ਕੇ ਸੂਟ ਨੂੰ ਆਪਾਂ ਹੈਵੀ ਤੋਂ ਹੈਵੀ ਬਣਾ ਸਕਦੇ ਹਾਂ ਜੀ। ਚਾਰ ਪੰਜ ਸੌ ਦੇ ਸੂਟ ਨੂੰ ਆਪਾਂ ਜੀ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਤੱਕ ਆਪਾਂ ਇਹ ਸੂਟ ਬਣਾ ਸਕਦੇ ਹਾਂ ਜੀ। ਇਸ ਤਰ੍ਹਾਂ ਆਪਣੇ ਸੂਟ ਬਣ ਕੇ ਰੈਡੀ ਹੋ ਗਿਆ ਜੀ। ਮੈਂ ਦੇਖੋ ਕਿੰਨੇ ਸੋਹਣੇ ਲੱਗਦੇ ਆ ਜੀ। ਲੈਸ ਦੇ ਨਾਲ ਦਾ ਹੀ ਦੁਪੱਟਾ ਜੀ ਆਪਾਂ ਨੂੰ ਡਾਈ ਕਰਵਾਉਣਾ ਪਊਗਾ ਜੀ।
ਉਹਦੇ ਨਾਲ ਫਿਰ ਜ਼ਿਆਦਾ ਗ੍ਰੇਸ ਬਣਦੀ ਹੈ ਆਪਣੇ ਸੂਟ ਦੀ। ਇਸ ਤਰ੍ਹਾਂ ਹੀ ਜੀ ਮੈਂ ਇਹ ਵਾਲਾ ਸੂਟ ਤਿਆਰ ਕੀਤਾ, ਇਹਦੇ ਮੈਂ ਜੁਆਇੰਟ ਲੈਸ ਲਗਾਈ ਹੈ। ਇਹ ਦੇਖੋ, ਬਾਹਾਂ ਤੇ ਵੀ ਲਗਾਈ ਹੈ ਜੀ, ਤੇ ਫਰੰਟ ਸਾਈਡ ਤੇ ਬੈਕ ਸਾਈਡ ਤੇ ਉੱਪਰ ਦੋਨੋਂ ਸਾਈਡਾਂ ਤੇ ਲਗਾਈ ਹੈ। ਤੇ ਇਸ ਤਰ੍ਹਾਂ ਹੀ ਆਪਾਂ ਜੀ ਇੱਕ ਹੋਰ ਸੂਟ ਹੈ ਜਿਹੜਾ, ਉਹਦੇ ਵੀ ਆਪਾਂ ਇਸ ਤਰ੍ਹਾਂ ਕਲੀਆਂ ਪਾ ਕੇ ਲੈਸ ਲਾਈ ਹੈ, ਬਾਹਾਂ ਤੇ ਲਾਈ ਹੈ ਤੇ ਗਲੇ ਤੇ ਲਾਈ ਹੈ ਜੀ। ਗਲੇ ਤੇ ਆਪਾਂ ਲੈਸ ਲਗਾ ਕੇ ਜੀ ਤੇ ਬਟਨ ਵੀ ਲਗਾਏ ਆ। ਦੇਖੋ ਇਸ ਤਰ੍ਹਾਂ ਸੂਟ ਅੱਜ ਕੱਲ੍ਹ ਜੀ ਇਹਨਾਂ ਦਾ ਟ੍ਰੈਂਡ ਬਹੁਤ ਜ਼ਿਆਦਾ ਹੈ ਜੀ, ਇਹ ਟ੍ਰੈਂਡ ਦੇ ਵਿੱਚ ਚੱਲ ਰਹੇ ਆ ਸੂਟ ਜੀ ਸਾਰੇ ਇਸ ਤਰ੍ਹਾਂ। ਹਾਂਜੀ, ਇਹ ਸਾਰੇ ਸੂਟ ਮੇਰੇ ਜੀ ਦੇਖੋ ਤਿਆਰ ਹੋ ਗਏ ਆ। ਹਾਂਜੀ, ਇਹ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਜੇ ਮੇਰੇ ਸੂਟ ਕੋਈ ਵੀ ਤੁਹਾਨੂੰ ਸੋਹਣਾ ਲੱਗੇ, ਕਮੈਂਟ ਸ਼ੇਅਰ ਜ਼ਰੂਰ ਕਰਿਓ।